ਸਾਥੀਓ, ਅੱਜ ਤੁਸੀਂ ਨਗਰ ਕੌਂਸਲ ਦੀ ਮੀਟਿੰਗ ਦੇਖੀ, ਉੱਥੇ ਬਹੁਤ ਸਾਰਾ ਵਿਵਾਦ ਹੋਇਆ, ਲੇਕਿਨ ਵਿਵਾਦ 'ਚ ਕਈ ਵੇਲੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਕੰਸੀਲ ਹੋ ਜਾਂਦੀਆਂ, ਦੱਬੀਆਂ ਰਹਿ ਜਾਂਦੀਆਂ। ਮੈਡਮ ਜਸਪ੍ਰੀਤ ਕੌਰ ਬਖਸ਼ੀ ਜੀ ਸਾਡੇ ਨਾਲ ਮੌਜੂਦ ਨੇ, 13 ਨੰਬਰ ਵਾਰਡ ਤੋਂ MC ਨੇ, ਹਮੇਸ਼ਾ ਹੀ ਆਪਣੇ ਵਾਰਡ ਦੇ ਮਸਲੇ ਚੱਕਦੇ ਰਹਿੰਦੇ ਆ, ਪਰ ਅਸੀਂ ਇਹਨਾਂ ਤੋਂ ਲਾਈਵ ਜਾਣਨਾ ਚਾਹੁੰਦੇ ਆ, ਆਪਣੇ ਚੈਨਲ ਦੇ ਜਿਹੜੇ ਦਰਸ਼ਕ ਆ ਉਹਨਾਂ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਕਿ ਇਹਨਾਂ ਦੇ ਵਾਰਡ ਦੇ ਕਿਹੜੇ ਕਿਹੜੇ ਮਸਲੇ ਆ ਜਿਹੜੇ ਹਾਲੇ ਤੱਕ ਸੁਣੇ ਨਹੀਂ ਗਏ ਜਾਂ ਸੁਣ ਕੇ ਵੀ ਅਣਸੁਣੇ ਕਰ ਦਿੱਤੇ ਗਏ। ਜੀ ਮੈਮ, ਬਹੁਤ ਨਿੱਘਾ ਸਵਾਗਤ ਹੈ।
ਸਰ, ਮਸਲੇ ਸੁਣੇ ਤਾਂ ਗਏ ਆ, ਸੁਣੇ ਜਾਂਦੇ ਆ, ਬਟ ਹੱਲ ਨਹੀਂ ਹੁੰਦੇ। ਪ੍ਰੋਬਲਮ ਇਹ ਹੈ, ਸੁਣ ਕੇ ਅਣਸੁਣੇ ਕੀਤੇ ਜਾਂਦੇ ਆ।
ਸੁਣ ਕੇ ਵੀ ਅਣਸੁਣੇ ਕਰ
ਜਿੱਦਾਂ ਹੁਣ ਮੇਰੇ ਵਾਰਡ ਦੇ ਵਿੱਚ ਨਿਊ ਟੀਚਰ ਕਲੋਨੀ ਆ, ਫਤਿਹ ਨਗਰ, 13 ਨੰਬਰ ਵਾਰਡ ਆਲਮੋਸਟ ਪ੍ਰੋਬਲਮ ਚੱਲਦੀ ਪਈ ਹੈ ਵੀ ਜਿਹੜਾ ਪੀਣ ਵਾਲੇ ਪਾਣੀ ਦੇ ਵਿੱਚ ਗੰਦਾ ਪਾਣੀ ਹੈ ਜਿਹੜਾ ਮਿਕਸ, ਸੀਵਰੇਜ ਦਾ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ। ਇਹ ਤੁਸੀਂ ਪਿਛਲੀਆਂ 4 ਮੀਟਿੰਗਾਂ ਨੋਟਿਸ ਕਰ ਸਕਦੇ ਆ, ਮੈਂ ਹਰੇਕ ਮੀਟਿੰਗ 'ਤੇ ਮੁੱਦਾ ਉਠਾਇਆ, ਠੀਕ ਹੈ। ਇਹ ਮੈਂ ਮਾਨਯੋਗ MLA ਸਾਹਿਬ ਦੀ ਨੋਟਿਸ ਵੀ ਚੀਜ਼ ਲੈ ਕੇ ਆਈ ਹਾਂ ਤੇ ਉਹਨਾਂ ਨੇ ਵੀ ਹਦਾਇਤ ਕੀਤੀ ਸੀ ਵੀ ਪੀਣ ਵਾਲਾ ਮਸਲਾ, ਪਾਣੀ ਦੀ ਪ੍ਰੋਬਲਮ ਹੈ, ਇਹ ਵੀ ਆਪਾਂ ਲੋਕਾਂ ਦੀ ਹੈਲਥ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ ਹੈਗੇ, ਖਿਲਵਾੜ ਹੋ ਰਿਹਾ ਬਿਲਕੁਲ ਜੀ।
ਖਿਲਵਾੜ ਹੋ ਰਿਹਾ ਜੀ,
ਤੇ ਹੁਣ ਇੰਨੇ 4-5 ਲਗਾਤਾਰ ਲੋਕ ਗੰਦਾ ਪਾਣੀ ਪੀ ਰਹੇ ਤਾਂ ਉਹਨਾਂ ਨੇ ਕਿੱਥੇ ਜਾਣਾ, ਲੋਕ ਬਿਮਾਰ ਪੈ ਰਹੇ ਨੇ।
ਮੈਡਮ 4-5 ਮੀਟਿੰਗਾਂ ਦੀ ਤੁਸੀਂ ਗੱਲ ਕਰ ਰਹੇ ਆ, ਆਪਾਂ ਜੇ ਮਹੀਨਿਆਂ ਵਿੱਚ ਦੇਖੀਏ ਕਿੰਨੇ ਮਹੀਨਿਆਂ ਤੋਂ ਤੁਸੀਂ
ਹਾਂਜੀ, ਰੈਗੂਲਰ ਇਹ ਮੀਟਿੰਗਸ ਦੀ ਗੱਲ ਮੈਂ ਕੀਤੀ ਹੈ, ਬਟ ਇਹਦੀਆਂ ਕੰਪਲੇਂਟਸ ਨੇ ਇਹ ਲਗਾਤਾਰ 4 ਮਹੀਨੇ ਤੋਂ ਜਾ ਰਹੀਆਂ ਨੇ।
4 ਮਹੀਨੇ ਤੋਂ?
ਰਿਟਰਨ ਦੇ ਵਿੱਚ ਵੀ ਆਪਾਂ ਦੇ ਚੁੱਕੇ ਆ, ਬਟ ਕੋਈ ਇਹਦਾ ਹੱਲ ਨਹੀਂ ਹੋਇਆ। ਭੇਜੇ ਗਏ, ਕੋਈ ਪ੍ਰੋਬਲਮ ਲੱਭੀ ਗਈ ਟੈਕਨੀਕਲ ਇਸ਼ੂਜ਼ ਦਾ, ਪਰ ਟੈਕਨੀਕਲ ਇਸ਼ੂ, ਪਰ ਇਹ ਉਹੀ ਪ੍ਰੋਬਲਮ ਹੈ ਜਿਹੜੀ ਕਿ ਪ੍ਰਾਇਓਰਟੀ ਬੇਸ ਤੇ ਇਹਨੂੰ ਸੋਲਵ ਕਰਨੀ ਜ਼ਰੂਰੀ ਹੈ, ਕਿਉਂਕਿ ਲੋਕਾਂ ਤੇ ਹੈਲਥ ਪ੍ਰੋਬਲਮ ਆ ਸਕਦੀ ਹੈ ਇਸ ਚੀਜ਼ ਨੂੰ।
ਇਹ ਤਾਂ ਡਿਪਾਰਟਮੈਂਟ ਸੀਵਰੇਜ ਡਿਪਾਰਟਮੈਂਟ ਦੇ ਆ
ਇਹ ਹਾਂਜੀ, ਪਰ ਜ਼ਿੰਮੇਵਾਰੀ ਤਾਂ ਆਪਣੀ ਕਮੇਟੀ ਦੀ ਬਣਦੀ ਹੈ, ਹਨਾ।
ਜੀ।
ਤੇ ਜੇਈ ਸਾਹਿਬ ਨੂੰ ਹਰੇਕ ਚੀਜ਼ ਨੂੰ ਜੇ ਹੋ ਚੁੱਕੀ ਹੈ ਪ੍ਰੋਬਲਮ, ਇਹ ਵੀ ਇਹਦਾ ਹੱਲ ਨਹੀਂ ਹੋ ਰਿਹਾ। ਅੱਜ ਵੀ ਮੈਂ ਮੀਟਿੰਗ 'ਚ ਮੁੱਦਾ ਦੁਬਾਰਾ ਚੱਕਿਆ ਆ, ਠੀਕ ਹੈ। ਹਾਂ, ਬਟ ਇਹ ਹੈ ਵੀ ਚਲੋ ਤੁਹਾਨੂੰ ਕਹਿ ਲਓ ਆਸ਼ਵਾਸਨ ਦਿੱਤਾ ਜਾਂਦਾ ਹੈ, ਪਰ ਕੰਮ ਨਹੀਂ ਹੁੰਦਾ ਹੈਗਾ।
ਨਹੀਂ ਮੈਡਮ, ਗੱਲ ਅਣਗੌਲੀ ਕਿਉਂ ਕੀਤੀ ਜਾਂਦੀ, ਉਹਦੇ ਪਿੱਛੇ ਕੀ ਕਾਰਨ ਮੰਨਦੇ ਆ ਕਿ ਜਿਹੜੇ ਆਪ ਦੇ MC ਹੈ ਉਹਨਾਂ ਨੂੰ ਵੱਧ ਪ੍ਰੈਫਰੈਂਸ ਦਿੱਤੀ ਜਾਂਦੀ ਹੈ?
ਦੇਖੋ ਜੀ, ਹੁਣ ਸਰਕਾਰ ਨੇ ਆਪਣਾ ਕੰਮ ਤਾਂ ਕਰਨਾ ਹੀ ਆ, ਠੀਕ ਹੈ, ਸਰਕਾਰ ਨੇ ਆਪਣੇ ਬੰਦੇ ਦਾ ਕੰਮ ਤਾਂ ਕਰਨਾ ਹੀ ਹੈ, ਠੀਕ ਹੈ, ਠੀਕ ਹੈ।
ਜੀ।
ਪਰ ਆਪਾਂ ਇਹ ਵੀ ਚੀਜ਼ ਹੈਗੀ ਹੈ ਵੀ ਚਲੋ ਡਿਲੇ ਹੋ ਰਿਹਾ ਕੁਝ, ਇਹ ਜਿਹੜੀ ਸਾਨੂੰ ਰੀਜ਼ਨ ਦੱਸਿਆ ਜਾਂਦਾ ਉਹ ਇਹ ਦੱਸਿਆ ਜਾ ਰਿਹਾ ਵੀ ਟੈਕਨੀਕਲ ਇਸ਼ੂਜ਼ ਹੈ। ਹੁਣ ਟੈਕਨੀਕਲ ਇਸ਼ੂਜ਼ ਹੈ, ਪਰ ਇਹ ਕਰਨਾ ਪੈਣਾ ਆ।
ਨਹੀਂ, ਝੂਠਾ ਸੱਚਾ ਗੇੜਾ ਵੀ ਮਾਰਿਆ ਕਿ ਨਹੀਂ ਮਾਰਿਆ?
ਇਹ ਨਹੀਂ ਜੀ, ਨਹੀਂ ਮਾਰਿਆ ਜੀ।
ਝੂਠਾ ਸੱਚਾ ਗੇੜਾ ਵੀ ਨਹੀਂ ਮਾਰਿਆ।
ਜੇ ਮੈਂ ਮੀਡੀਆ ਨੂੰ ਰਿਕੁਐਸਟ ਕਰਦੀ ਹਾਂ, ਮੀਡੀਆ ਖੁਦ ਜਾ ਕੇ ਸਰਵੇ ਕਰ ਸਕਦਾ, ਲੋਕਾਂ ਨਾਲ ਗੱਲਬਾਤ ਕਰ ਸਕਦਾ ਵੀ ਕਿੰਨੀ ਦੇਰ ਤੋਂ ਦਿੱਕਤ ਆ ਰਹੀ ਹੈ।
ਭੈਣ ਜੀ, ਅੱਜ ਸ਼ਾਮ ਨੂੰ ਅਸੀਂ ਆ ਰਹੇ ਹਾਂ ਔਰ ਸੱਚੀ ਬੜੀ ਮੰਦਭਾਗੀ ਗੱਲ ਹੈ, ਜਿਵੇਂ ਭੈਣ ਜੀ ਉਹਨਾਂ ਦੱਸਿਆ ਕਿ ਸ਼ਰਮਸਾਰ ਕਰਨ ਵਾਲੀ ਗੱਲ ਹੈ, 4 ਮਹੀਨਿਆਂ ਤੋਂ ਇੱਕ MC ਬਾਰ-ਬਾਰ ਮੀਟਿੰਗਾਂ 'ਚ ਅਪੀਲ ਕਰ ਰਿਹਾ, ਇੱਕ MC ਬਾਰ-ਬਾਰ ਕਾਲ ਕਰ ਰਿਹਾ ਤੇ ਫਿਰ ਵੀ ਜੇ ਗੇੜਾ ਤੱਕ ਨਹੀਂ ਮਾਰਿਆ।
ਜਾ ਕੇ ਪਰਸਨਲੀ ਵੀ ਅਸੀਂ ਜਾ ਕੇ ਇਹ ਚੀਜ਼ਾਂ ਮਤਲਬ ਪੁਆਇੰਟ ਆਊਟ ਕੀਤੀਆਂ ਨੇ, ਕੰਪਲੇਂਟਸ ਕੀਤੀਆਂ ਨੇ, ਬਟ ਉਹਦਾ ਹੱਲ ਨਹੀਂ ਹੋ ਰਿਹਾ, ਕੋਈ ਪਰਮਾਨੈਂਟ ਹੱਲ ਨਹੀਂ ਹੋ ਰਿਹਾ।
ਅੱਛਾ ਆਪਾਂ ਜੀ, ਆਪਾਂ ਇਹ ਗੱਲ ਸਮਝੀਏ ਕਿ ਐਮਰਜੈਂਸੀ ਸਿਚੁਏਸ਼ਨ ਹੀ ਆ, ਜੇ ਕੋਈ ਪਾਣੀ ਪੀ ਰਿਹਾ, ਦੇਖੋ ਪਾਣੀ ਪੀਣ ਲਈ ਵੀ ਵਰਤਣਾ, ਨਹਾਉਣ ਲਈ ਵੀ ਵਰਤਣਾ, ਬਹੁਤ ਸਾਰੇ ਕੰਮਾਂ ਮਤਲਬ ਸਿਚੁਏਸ਼ਨ 'ਚ ਪਾਣੀ ਯੂਜ਼ ਹੁੰਦਾ।
ਬਿਲਕੁਲ ਬਿਲਕੁਲ ਜੀ, ਬੱਚੇ ਬਿਮਾਰ ਹੋ ਰਹੇ ਆ, ਲੋਕਾਂ ਨੇ ਕਿੱਦਾਂ ਲੋਕ ਕਿੱਦਾਂ ਸਰਵਾਈਵ ਕਰ ਰਹੇ ਨੇ 4 ਮਹੀਨੇ ਤੋਂ ਲੋਕ ਜਾਣਦੇ ਆ, ਤੇ ਲੋਕ ਆ ਕੇ ਕਹਿੰਦੇ ਵੀ ਅਸੀਂ ਧਰਨਾ ਦੇਣਾ ਆ,
ਤੇ ਹਰ ਇੱਕ ਕੋਈ ਸਮਰੱਥਾ ਵੀ ਨਹੀਂ ਭੈਣ ਜੀ ਕਿ ਕੋਈ RO ਲਵਾ ਲਵੇ, ਔਰ RO ਵੀ ਕੰਮ ਉੱਥੇ ਹੀ ਕਰੂਗਾ ਜਿੱਥੇ ਮਾੜੀ ਮੋਟੀ ਗੰਦਗੀ ਹੋਵੇ, ਜਿਹੜਾ ਆਈ ਪਿੱਛੋਂ ਗੰਦ ਰਿਹਾ।
ਉੱਥੇ ਕਰੂਗਾ। ਹਾਂਜੀ ਹਾਂਜੀ, ਆਰਓ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ, ਤੁਸੀਂ ਆਰਓ ਯੂਜ਼ ਕਰ ਲਓਗੇ, ਕਰ ਲਿਆ, ਤੁਸੀਂ ਨਹਾਉਣਾ ਆ, ਠੀਕ ਹੈ, ਤੁਸੀਂ ਕੱਪੜੇ ਧੋਣੇ ਆ, ਤੁਸੀਂ ਸੀਵਰੇਜ ਦੇ ਪਾਣੀ 'ਚ ਧੋਓਗੇ, ਪਾਣੀ ਤੋਂ ਬਿਨਾਂ ਨਹੀਂ ਬੰਦਾ ਸਰਵਾਈਵ ਕਰ ਸਕਦਾ।
ਹਾਂ
ਪਾਣੀ ਤੁਹਾਨੂੰ ਸਾਫ਼ ਚਾਹੀਦਾ ਹੀ ਚਾਹੀਦਾ ਆ, ਪੀਣ ਲਈ ਵੀ ਤੇ ਬਾਕੀ ਕੰਮਾਂ ਦੇ ਲਈ ਵੀ।
ਜੀ। ਤੇ ਫਿਰ ਜਿਹੜੇ ਤੜਕੇ ਵੈਸੇ ਜਿੱਦਾਂ ਚੌਲ ਬਣਾਉਣੇ, ਹੋਰ ਚੀਜ਼ਾਂ ਕੁਕਿੰਗ 'ਚ ਵੀ ਯੂਜ਼ ਹੁੰਦਾ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਤੁਸੀਂ ਇੰਨਾ ਉਹ ਨਹੀਂ ਕਰ ਸਕਦੇ। ਦੂਜੀ ਪ੍ਰੋਬਲਮ ਆਉਂਦੀ ਵੀ ਹੈ ਸਾਨੂੰ ਰਾਮ ਜਿਹੜੀ ਸੀਵਰੇਜ ਪ੍ਰੋਬਲਮ ਤਾਂ ਸਾਰੇ ਸ਼ਹਿਰ ਦੇ ਵਿੱਚ ਹੈਗੀ ਉਹ ਹੈਗੀ ਹੈ। ਮੇਨ ਦਿੱਕਤ ਇਹ ਹੈ ਵੀ ਰਾਮ ਸ਼ਰਣਮ ਆਸ਼ਰਮ ਹੈ, ਉਹਦੇ ਬਾਹਰ ਬਹੁਤ ਜ਼ਿਆਦਾ ਪਾਣੀ ਇਕੱਠਾ ਹੋਇਆ ਪਿਆ।
ਖੜੇ ਆ ਜੀ।
ਦੂਸਰੀ ਚੀਜ਼ ਇਹ ਵੀ ਉੱਥੇ ਲੋਕ ਸ਼ਰਧਾਲੂ ਰੈਗੂਲਰ ਆਉਂਦੇ ਜਾਂਦੇ ਆ, ਔਰ ਸਿਰਫ ਨਵੇਂ ਸ਼ਹਿਰ ਦੇ, ਆਪਣੇ ਸ਼ਹਿਰ ਦੇ ਨਹੀਂ, ਪੰਜਾਬ ਭਰ ਤੋਂ ਸ਼ਰਧਾਲੂ ਆਉਂਦੇ ਪਏ ਆ। ਤੇ ਤੁਸੀਂ ਇਹ ਵੀ ਸੋਚੋ ਵੀ ਆਪਣੇ ਸ਼ਹਿਰ ਦੇ ਉਹਨਾਂ ਦੇ ਸਾਹਮਣੇ ਕੀ ਇਮੇਜ ਬਣਦੀ ਪਈ ਹੈ ਜਦੋਂ ਇਹ ਜਿਹੜੇ ਖੜੇ ਪਾਣੀ ਚੋਂ ਨਿਕਲ ਕੇ ਜਾਂਦੇ ਪਏ ਆ।
ਸੋ ਪਾਣੀ ਇੰਨੇ ਨਾ ਪੜਿਆ
ਪਾਣੀ ਉਹਦੇ ਬਾਹਰ ਖੜਾ ਤੇ ਉਹਦੇ ਤੋਂ ਮਤਲਬ ਤੁਸੀਂ ਨਿਕਲ ਕੇ ਜਾ ਨਹੀਂ ਸਕਦੇ। ਉਹ ਡੇਲੀ ਉੱਥੇ ਸਤਸੰਗ ਹੁੰਦਾ, ਲੋਕ ਜਾਂਦੇ ਆ, ਬਾਹਰੋਂ ਵੀ ਲੋਕ ਆਉਂਦੇ ਆ, ਤੇ ਸਿਰਫ ਇਹ ਸੀਗਾ ਵੀ ਉੱਥੇ ਦਾ ਪਾਣੀ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਉਹ ਵੀ ਨਹੀਂ ਹੋ ਰਿਹਾ।
ਤੇ ਸਥਿਤੀ ਗੰਭੀਰ ਹੈ। ਦੇਖੋ, ਇੱਕ ਤਾਂ ਬਾਹਰੋਂ ਵੀ ਫਿਜ਼ੀਕਲੀ ਵੀ ਤੁਹਾਨੂੰ ਜਿਹੜਾ ਪਾਣੀ ਉਹ ਬਿਮਾਰ ਕਰੇ, ਕਿਉਂਕਿ ਪਾਣੀ ਖੜਾ ਬਿਮਾਰੀਆਂ ਪਨਪਦੀਆਂ।
ਪੜ੍ਹਦੀ
ਦੂਜੀ ਗੱਲ, ਤੁਸੀਂ ਪਾਣੀ ਨੂੰ ਇਨਟੇਕ ਕਰਦੇ ਆ, ਪਾਣੀ ਬਿਨਾਂ ਰਹਿ ਨਹੀਂ ਜਾ ਸਕਦਾ, ਸਾਰਾ ਦਿਨ ਪਾਣੀ ਦੀ ਵਰਤੋਂ ਕਰਨੀ ਪੈਂਦੀ ਔਰ ਹਿਊਮਿਡਿਟੀ ਇੰਨੀ ਹੈ, ਡਾਕਟਰ ਵੀ ਕਹਿੰਦੇ ਪਾਣੀ ਵੱਧ ਪੀਓ।
ਰਹਿ ਨਹੀਂ ਸਕਦੇ। ਹਾਂਜੀ ਹਾਂਜੀ।
ਜੇ ਤੁਸੀਂ ਪਾਣੀ ਵੀ ਗੰਧਲਾ ਪੀ ਰਹੇ ਆ।
ਇਹ ਦੋ ਪ੍ਰੋਬਲਮ ਨੇ ਜਿਹੜੀਆਂ ਲਗਾਤਾਰ ਰੈਗੂਲਰ ਚੱਲ ਰਹੀਆਂ ਨੇ, ਉਹ ਕਈ ਕਈ ਮਹੀਨਿਆਂ ਤੋਂ ਚੱਲ ਰਹੀਆਂ, ਉਹਦਾ ਹੱਲ ਨਹੀਂ ਹੋ ਰਿਹਾ।
ਮੈਮ, ਅਸੀਂ ਸ਼ਾਮੀ ਆਉਂਦੇ ਆ ਜੀ, ਆਹ ਅਸੀਂ ਵੀਡੀਓ ਪੋਸਟ ਕਰ ਦਿੰਦੇ ਆ, ਸ਼ਾਮ ਨੂੰ ਵੀ ਅਸੀਂ ਆਉਂਦੇ ਤੇ
ਹਾਂਜੀ, ਜ਼ਰੂਰ ਜ਼ਰੂਰ। ਹਾਂਜੀ, ਤੇ ਮੈਂ ਤਾਂ ਰਿਕੁਐਸਟ ਕਰਦੀ ਹਾਂ ਮੀਡੀਆ ਨੂੰ ਵੀ ਜ਼ਰੂਰ ਆ ਕੇ ਵਿਜ਼ਿਟ ਕਰੋ ਤੁਸੀਂ। ਚਲੋ ਮੈਂ ਆਪਣੀ ਗੱਲ ਰੱਖੀ ਹੈ, ਤੁਸੀਂ ਲੋਕਾਂ ਨਾਲ ਵੀ ਗੱਲ ਕਰੋ ਇਹ ਚੀਜ਼ ਦੀ, ਤੁਹਾਨੂੰ ਸਾਰੀ ਗੱਲ ਸਾਹਮਣੇ, ਸੱਚਾਈ ਸਾਹਮਣੇ ਲੋਕਾਂ ਸਾਹਮਣੇ ਆ ਜਾਣੀ।
ਜੀ ਮੈਂ ਬਖਸ਼ੀ ਸਾਹਿਬ ਨਾਲ ਤਾਲਮੇਲ ਬਣਾ ਕੇ ਸ਼ਾਮ ਨੂੰ ਆਉਂਦੇ ਆ ਜੀ। ਜ਼ਰੂਰੀ ਮਤਲਬ ਇਹ ਜਿਹੜਾ ਤੁਹਾਡਾ ਜਿਹੜੀ ਤੁਸੀਂ ਆਵਾਜ਼ ਚੱਕ ਰਹੇ ਹੋ, ਮਸਲਾ ਜ਼ਰੂਰੀ ਹੈ, ਇਹ ਉੱਠਣਾ ਚਾਹੀਦਾ ਔਰ ਲੋਕਾਂ ਦਾ ਭਲਾ ਹੋਣਾ ਚਾਹੀਦਾ।
ਹਾਂਜੀ ਹਾਂਜੀ,
Thank you very much, thank you.
ਠੀਕ ਹੈ, thank you sir, thank you.